ਮਾਨ ਦੇ ਵਿਰੁੱਧ ਚੋਣ ਲੜ ਰਿਹਾ, ਮੈਂ ਤਾਂ ਟਾਪ ਲਵਾ ਕੇ ਹਟੂ ਉਹਨੂੰ। ਮੈਂ ਹੁਣ ਵੀ ਸੰਗਰੂਰ ਤੇ ਚੋਣ ਲੜਨੀ ਸੀ। ਸੱਤ ਰਾਜ ਸਭਾ ਮੈਂਬਰ ਨਮੂਨੇ ਚੁਣੇ ਹੋਏ ਨੇ, ਉਹਨਾਂ ਨੇ ਕੀ ਰੰਗ ਲਾਇਆ ਸਾਨੂੰ? ਇਹਨਾਂ ਦਾ ਆਪ ਦਾ ਦਿਮਾਗ ਨੂੰ ਕੋਈ ਨਹੀਂ ਕੰਮ ਕਰਦਾ। ਕਈ ਕਈ ਕਰੋੜ ਰੁਪਇਆ ਲੈ ਕੇ ਫਿਰ ਆਹ ਗੱਲਾਂ ਛਾਪਦੇ ਨੇ, ਆਹ ਇੱਥੇ ਛਾਪਦੇ ਨੇ। ਇਹ ਦੇ ਸਕਦਾ ਤਾਂ bhana sidhu ਦੇ ਸਕਦਾ। ਜਿਹੜਾ ਇਹ ਕਹਿੰਦਾ ਹੁੰਦਾ ਨਾ ਇੱਕ ਪੱਤਣ ਦਾ ਪਾਣੀ ਬੁਢਲਾਡੇ 'ਚ ਬੋਲੀ ਜਾਵੇ ਉੱਥੇ ਜਾ ਕੇ, ਅਸੀਂ ਆਪਣੀ ਇੱਕ ਪੱਤਣ ਦਾ ਪਾਣੀ, ਮੈਂ ਵੀ ਉਹੀ ਇੱਕ ਪੱਤਣ ਦਾ ਪਾਣੀ ਪੀਂਦਾ ਜਿਹੜੀ ਪੱਤਣ ਦਾ ਪਾਣੀ bhagwant mann ਪੀਂਦਾ। ਆ ਜਾਓ ਪਹਿਲਾਂ ਇਹਦੇ ਨਾਲ ਚੋਣ, ਇਹਦੇ ਜਿਹੜਾ ਲਈ ਫਿਰਦੇ ਨੇ ਇਹਦੇ ਗੱਲ ਕਰਦੇ ਆ, ਆ ਜਾਓ ਇਹ ਤੇ ਗੱਲ ਕਰਦੇ ਆ। ਪਿੰਡਾਂ ਦੇ ਵਿੱਚ ਵੰਡਦੇ ਫਿਰਦੇ ਸੀ ਨਾ, ਆਪਾਂ ਇਹ ਤੇ ਗੱਲ ਕਰਦੇ ਆ। ਦੋ ਮੁੱਦਿਆਂ ਦੇ ਸਰਕਾਰ ਪਹਿਲਾਂ ਦੀ ਬਣੀ ਸੀ, ਦੋਨੇ ਮੁੱਦੇ ਗਾਇਬ ਨੇਗੇ। ਪਿਛਲੀਆਂ ਦੋ ਸਰਕਾਰਾਂ ਕਾਂਗਰਸ ਤੇ ਝਾੜੂ ਦੀਆਂ ਸਰਕਾਰਾਂ ਦੋ ਮੁੱਦੇ ਤੇ ਬਣ ਚੁੱਕੇ ਨੇ, ਨਸ਼ੇ ਦੇ ਮੁੱਦੇ ਤੇ ਤੇ ਦੂਜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ। ਗੁਰੂ ਆਪਣਾ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਚੱਕ ਕੇ ਖਾਧੀ ਸੀਗੀ ਹੱਥ ਦੇ ਵਿੱਚ ਕਿ ਮੈਂ ਨਸ਼ਾ ਬੰਦ ਕਰ ਦੂੰਗਾ ਤੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਸਾਹਿਬ ਨੂੰ ਗੁਟਕਾ ਚੱਕ ਕੇ ਸਹੁੰ ਖਾਧੀ ਸੀਗੀ। ਉਹ ਜਿਹੜੀ ਸਹੁੰ ਖਾਧੀ ਸੀ, ਉਹ ਸਹੁੰ ਖਾਣ ਪਿੱਛੇ ਸਖਤੀ ਕਿਹੜੀ ਸੀ? ਪ੍ਰਸ਼ਾਂਤ ਕਿਸ਼ੋਰ ਦੀ ਸੀ। ਪ੍ਰਸ਼ਾਂਤ ਕਿਸ਼ੋਰ ਜਿਹੜਾ ਇੱਕ ਬਹੁਤ ਵੱਡਾ ਰਾਜਨੀਤੀ ਦਾ ਘਾੜਾ ਹੈ। ਸਾਡੇ ਲੋਕਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਲੱਗ ਰਿਹਾ ਵੀ ਇਹਨਾਂ ਕੋਲੇ ਅੱਲੇ ਪੱਲੇ ਕੁਝ ਨਹੀਂ ਹੈਗਾ। ਜਿਹੜੇ ਆਹ ਭਗਵੰਤ ਮਾਨ ਵਰਗੇ ਤੁਰੇ ਫਿਰਦੇ ਨੇ ਜਾਂ ਕੈਪਟਨ ਅਮਰਿੰਦਰ ਵਰਗੇ ਜਿੰਨੇ ਵੀ ਰਾਜਨੀਤਿਕ ਬੰਦੇ ਨੇਗੇ, ਇਹਨਾਂ ਦਾ ਆਪ ਦਾ ਦਿਮਾਗ ਨੂੰ ਕੋਈ ਨਹੀਂ ਕੰਮ ਕਰਦਾ। ਕਈ ਕਈ ਕਰੋੜ ਰੁਪਇਆ ਲੈ ਕੇ ਫਿਰ ਆਹ ਗੱਲਾਂ ਛਾਪਦੇ ਨੇ, ਆਹ ਇੱਥੇ ਛਾਪਦੇ ਨੇ। ਇਹ ਕਹਿੰਦਾ ਅੱਠ ਹਜ਼ਾਰ ਕਰੋੜ ਸੈਂਟਰ ਗਵਰਨਮੈਂਟ ਰੋਕੀ ਖੜੀ ਹੈ। ਜਿਹੜਾ ਤੇਰਾ ਅੱਠ ਹਜ਼ਾਰ ਕਰੋੜ ਰੁਪਇਆ ਸੈਂਟਰ ਗਵਰਨਮੈਂਟ ਨੇ ਰੋਕ ਰੋਕਿਆ, ਉਹ ਤੇਰੇ ਕਰਤੂਤਾਂ ਕਰਕੇ ਰੋਕਿਆ। ਪਹਿਲੀ ਗੱਲ ਇਹ ਦੱਸ ਦਿੰਦਾ ਵੀ ਜੇਕਰ ਤੂੰ ਕਹਿਣਾ ਵੀ ਚੱਲ ਜਿਹੜੀਆਂ ਜਿਹੜੀਆਂ ਚੀਜ਼ਾਂ ਤਾਂ ਕਰੀਆਂ, ਇਹਨੇ ਸਾਰੀਆਂ ਚੀਜ਼ਾਂ ਉਲਟ ਬਣਾ ਕੇ ਭੇਜੀਆਂ, ਆ ਜਾ, ਪਰ ਜੇ ਰੋਕਿਆ ਹੀ ਹੈ ਤਾਂ ਤੂੰ ਲੈ ਵੀ ਸਕਦਾ। ਤਾਂ ਤੂੰ ਆਪਣਾ ਇੱਕ ਵਾਰੀ ਜਾ ਕੇ ਜਿਹੜਾ ਕੇਜਰੀਵਾਲ ਛਡਾਉਣ ਲਈ ਜਾਂ ਸੰਜੇ ਸਿੰਘ ਜਾਂ ਮਨੀਸ਼ ਸਿਸੋਦੀਆ ਛਡਾਉਣ ਲਈ ਧਰਨਾ ਲਾਉਣਾ ਹੈ, ਆਪਣੇ ਮੰਤਰੀ ਨੂੰ ਆਪਣੇ ਐਮਐਲਏ ਨੂੰ ਲੈ ਜਾ ਕੇ ਧਰਨਾ ਲਾਉਣਾ, ਤੂੰ ਅੱਠ ਹਜ਼ਾਰ ਕਰੋੜ ਖਾਤਰ ਕਿਉਂ ਨਹੀਂ ਧਰਨਾ ਲਾਇਆ? ਤੂੰ ਕਹਿੰਦਾ ਮੈਨੂੰ ਤੇਰਾਂ ਐਮਪੀ ਹੋਰ ਜਿਤਾਓ, ਅੱਗੇ ਕਹਿੰਦਾ ਮੈਨੂੰ ਤੇਰਾਂ ਐਮਪੀ ਹੋਰ ਜਿਤਾਓ। ਤੇਰੇ ਜਿਹੜੇ ਸੱਤ ਰਾਜ ਸਭਾ ਮੈਂਬਰ ਨਮੂਨੇ ਚੁਣੇ ਹੋਏ ਨੇ, ਉਹਨਾਂ ਨੇ ਕੀ ਰੰਗ ਲਾਇਆ ਸਾਨੂੰ ਇਸ ਚੀਜ਼ ਦਾ ਜਵਾਬ ਦੇ। ਜਿਹੜੇ ਤੇਰੇ ਸੱਤ ਰਾਜ ਸਭਾ ਮੈਂਬਰ ਬਾਈ ਜੀ ਆਪਣੇ ਐਮਪੀ ਵੀਹ ਨੇ, ਵੀਹ ਤੇਰਾਂ ਨਹੀਂ ਹੈਗੇ। ਸੱਤ ਸਾਡੇ ਰਾਜ ਸਭਾ ਮੈਂਬਰ ਨੇ ਜਿਹੜੇ ਐਮਐਲਏ ਦੀ ਵੋਟ ਨਾਲ ਚੁਣੇ ਜਾਂਦੇ ਨੇ, ਛੇ ਦੀ ਬਾਈ ਜੀ ਬਿਲਕੁਲ ਗੈਰ ਹਾਜ਼ਰੀ ਹੈ। ਹਰਭਜਨ ਸਿੰਘ ਲਿਆਓ ਕਿੱਥੇ ਆ, ਜਿਹੜਾ ਕ੍ਰਿਕਟ ਖੇਡਦਾ, ਜਿਹੜਾ ਰਾਜ ਸਭਾ ਮੈਂਬਰ ਹੈ, ਲਿਆਓ। ਸੰਦੀਪ ਪਾਠਕ ਕਿੱਥੇ ਆ? ਆਪਣਾ ਦੂਜਾ ਆਪਣਾ ਰਾਘਵ ਚੱਢਾ ਹੁਣ ਆਇਆ ਕੱਲ ਪਰਸੋਂ ਇੰਗਲੈਂਡ ਤੋਂ। ਆਹ ਲਵਲੀ ਯੂਨੀਵਰਸਿਟੀ ਵਾਲਾ ਕਿੱਥੇ ਆ? ਉਹ ਆਪਣਾ ਲੁਧਿਆਣੇ ਵਾਲਾ ਕਿੱਥੇ ਆ? ਛੇ ਦੀ ਬਾਈ ਜੀ ਬਿਲਕੁਲ ਗੈਰ ਹਾਜ਼ਰੀ ਹੈ। ਇੱਕ ਦਿਨ ਸੀਚੇਵਾਲ ਇਕੱਲਾ ਬੋਲਣ ਗਿਆ ਮਾੜਾ ਜਿਹਾ, ਲਿਆਓ। ਉਹਨਾਂ ਨੇ ਕਿਉਂ ਨਹੀਂ ਸਾਡੇ ਅੱਠ ਹਜ਼ਾਰ ਕਰੋੜ ਦੀ ਫੰਡ ਦੀ ਗੱਲ ਕੀਤੀ? ਰਾਜ ਸਭਾ ਮੈਂਬਰ ਲੋਕ ਸਭਾ 'ਚ ਵੀ ਜਾ ਸਕਦੇ ਨੇ, ਰਾਜ ਸਭਾ 'ਚ ਵੀ ਬੋਲ ਸਕਦੇ ਨੇ। ਅੱਗੇ ਆ ਜਾਓ। ਆ ਜਿਹੜਾ ਹੁਣ ਇਹਨੇ ਲਿਖਿਆ ਵੀ ਝਾਕੀਆਂ ਛੱਬੀ ਜਨਵਰੀ ਨੂੰ ਪਰੇਡ ਰੋਕੀ, ਆਹ ਰੋਕੀ। ਭਗਤ ਸਿੰਘ ਜਿਹੜਾ ਇਹਨੇ ਲਿਖਿਆ ਵੀ ਸਾਡੀ ਪਰੇਡ ਰੋਕੀ ਕੇਂਦਰ ਸਰਕਾਰ ਨੇ। ਜੇ ਪਰੇਡ ਰੋਕੀ ਹੈ, ਤੂੰ ਜੋ ਗੱਲ ਕਹਿਣਾ, ਤੂੰ ਫਿਰ ਉੱਥੇ ਬੈਠਿਆ ਕਿਉਂ ਨਹੀਂ ਦਿੱਲੀ ਦੇ ਵਿੱਚ ਵੀ ਸਾਡੀ ਪਰੇਡ ਰੋਕੀ ਜਾ ਰਹੀ ਆ, ਜਿਵੇਂ ਅਸੀਂ ਧਰਨਾ ਲਾਉਣਾ, ਜਾਂ ਤੂੰ ਕੇਜਰੀਵਾਲ, ਸੰਜੇ ਸਿੰਘ, ਮਨੀਸ਼ ਸਿਸੋਦੀਆ ਲਈ ਬਣਾਉਣ ਲਈ ਧਰਨਾ ਲਾਉਣਾ, ਤੂੰ ਉੱਥੇ ਕਿਉਂ ਨਹੀਂ ਬੈਠਾ? ਤੂੰ ਇੱਥੇ ਆ ਕੇ ਮੀਡੀਆ 'ਚ ਕਿਉਂ ਡਰਾਮਾ ਕਰਦਾ? ਤੂੰ ਤੂੰ ਜਦੋਂ ਸਾਡੇ ਨੌਜਵਾਨ ਨੇ, ਨੌਜਵਾਨਾਂ ਨੂੰ ਨੂੰ ਫੜਾਉਣ ਲਈ ਤਾਂ ਤੂੰ ਵੀਹ ਟੁਕੜੀਆਂ ਤੀਹ ਟੁਕੜੀਆਂ ਲਿਆ ਕੇ ਫੌਜ 'ਚ ਲਾਉਣਾ, ਜਦੋਂ ਸਾਡੇ ਨੌਜਵਾਨਾਂ ਤੇ ਐਨਐਸਏ ਲਾਉਣਾ, ਤੂੰ ਫਿਰ ਆਹ ਕੰਮ ਲਈ ਉੱਥੇ ਕਿਉਂ ਨਹੀਂ ਬੈਠਿਆ ਜਿਹੜਾ ਤੂੰ ਕਹਿੰਦਾ ਪਰੇਡ ਰੋਕੀ ਹੈ? ਅੱਗੇ ਤੁਹਾਨੂੰ ਸਾਰੀਆਂ ਮੈਂ ਦਿਖਾਉਣਾ।
ਗਵਰਨਰ ਦੇ ਜਾਂ ਸਾਰਾ ਇਹਨੇ ਐਮਐਲਏ ਕਿ ਐਮਐਲਏ ਖਰੀਦ ਲਏ। ਅਗਲਾ ਅਗਲੀ ਗੱਲ ਲਿਖੀ ਆ ਵੀ ਤੁਹਾਡੇ ਐਮਐਲਏ ਭਾਜਪਾ ਖਰੀਦ ਰਹੀ ਹੈ। ਜਦੋਂ ਤੇਰੇ ਤੂੰ ਖਰੀਦ ਰਿਹਾ, ਤੂੰ ਕੀ ਕਰੇਗਾ? ਤੂੰ ਗੰਦਮੰਦ ਸਾਰਾ ਕਾਂਗਰਸ ਦਾ ਇਕੱਠਾ ਕਰਕੇ ਤੂੰ ਲੈ ਕੇ ਜਾਈਏ ਨਾ, ਤੇਰੇ ਕੋਲੇ ਕੀ ਹੈ? ਤੇਰੇ ਜਿਹੜੇ ਤੂੰ ਗੱਲ ਕਰੀ ਸੀ, ਤੂੰ ਤੱਪਣ ਵਾਲਿਆਂ ਨੂੰ ਕਿਉਂ ਨਹੀਂ ਟਿਕਟਾਂ ਦਿੱਤੀਆਂ? ਤੂੰ ਅੱਜ ਹੁਣ ਸਮਝਣ ਵਾਲੀ ਗੱਲ ਭੈਣੇ ਇਹ ਆ, ਜਿਹੜਾ ਇੱਥੋਂ ਗੁਰਮੀਤ ਖੁੱਡੀਆਂ ਚੋਣ ਲੜ ਰਿਹਾ, ਉਹ ਭੈਣੇ ਪਹਿਲਾਂ ਤਾਂ ਐਮਐਲਏ ਬਣਿਆ, ਫਿਰ ਮੰਤਰੀ ਬਣਿਆ, ਹੁਣ ਕਹਿੰਦੇ ਐਮਪੀ ਬਣਾ ਦਿਓ। ਫਿਰ ਜੇ ਐਮਪੀ ਬਣਾਤਾ, ਫਿਰ ਉਹਦਾ ਮੁੰਡਾ ਜਿਮਣੀ ਚੋਣ ਲੜੂ, ਫਿਰ ਕਹੂ ਇਹ ਮੇਰੇ ਮੁੰਡੇ ਨੂੰ ਐਮਐਲਏ ਬਣਾ ਦਿਓ। ਤੁਹਾਡਾ ਕਿਤੇ ਸਬਰ ਖੜ ਰਿਹਾ, ਤੁਹਾਡਾ ਕਿਤੇ ਸਬਰ ਖੜ ਰਿਹਾ ਭਰਾਵੋ? ਇਹ ਕੁਝ ਹੋ ਰਿਹਾ ਤੁਹਾਡੇ punjab ਦੇ ਨਾਲ। ਗੁੱਸਾ ਨਾ ਕਰਿਓ ਜੇ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਖੜਾ, ਅੱਕਿਆ ਬਹੁਤ ਹੋਇਆ, ਨੌ ਪਰਚੇ ਕਰੇ ਨੇ, ਤੀਲਾ ਤੀਲਾ ਮੈਂ ਝਾੜੂ ਦਾ ਕਰਕੇ ਹਟਣਾ। ਦੋ ਹਜ਼ਾਰ ਸਤਾਈ ਦੇ ਵਿੱਚ ਮੈਂ bhagwant mann ਦੇ ਵਿਰੁੱਧ ਚੋਣ ਲੜ ਰਿਹਾ, ਮੈਂ ਤਾਂ ਟਾਪ ਲਵਾ ਕੇ ਹਟੂ ਉਹਨੂੰ। ਮੈਂ ਹੁਣ ਵੀ ਸੰਗਰੂਰ ਤੇ ਚੋਣ ਲੜਨੀ ਸੀ ਜਿੱਥੇ ਮਾਨ ਸਾਹਿਬ ਨਾ ਹੁੰਦੇ, ਕਿਉਂਕਿ ਮਾਨ ਸਾਹਿਬ ਦੀ ਰਿਸਪੈਕਟ ਸਤਿਕਾਰ ਬਹੁਤ ਹੈ, ਇੱਕ ਸਟੈਂਡ ਤੇ ਇੱਕ ਸਿਧਾਂਤ ਤੇ ਖੜੇ ਰਹੇ ਨੇ। ਇਹ ਨਹੀਂ ਹੈਗਾ ਡੱਡੂ ਵਾਂਗੂ ਟੂਸੀ ਮਾਰੀ ਉੱਧਰ, ਡੱਡੂ ਵਾਂਗੂ ਟੂਸੀ ਮਾਰੀ ਉੱਧਰ। ਇਸ ਕਰਕੇ ਮੈਂ ਉਹਨਾਂ ਦੀ ਰਿਸਪੈਕਟ ਸਤਿਕਾਰ ਕਰਦਾ। ਆਹ ਹੋਰ ਤੁਹਾਨੂੰ ਮੈਂ ਦਿਖਾ ਦਿੰਦਾ, ਇਹਨਾਂ ਨੇ ਗੱਲਾਂ ਤਾਂ ਬਹੁਤ ਨੇਗੀਆਂ। ਤੁਸੀਂ ਇੱਕ ਚੀਜ਼ ਦੱਸੋ, ਜਿਹੜੇ ਤੁਸੀਂ ਕਹਿ ਰਹੇ ਹੋ ਆਹ ਅਧਿਆਪਕਾਂ ਦੀ ਗੱਲ ਕਰ ਰਹੇ ਹੋ, ਆਹ ਸ਼ਾਨਦਾਰ ਅਸੀਂ ਕਹਿੰਦੇ ਵੀ ਸਕੂਲ ਬਣਾਏ punjab ਦਾ ਬਾਈ ਜੀ, ਤਿੰਨ ਸੌ ਕਾਲਜ ਭੈਣੇ ਬੰਦ ਹੋ ਗਿਆ, ਤਿੰਨ ਸੌ ਕਾਲਜ punjab ਦਾ। ਗੁਰਮੀਤ ਖੁੱਡੀਆਂ ਆਪਣਾ ਬਾਹਰ ਭੇਜਣ ਵਾਲਾ ਆਈਲੈਟ ਸੈਂਟਰ ਕੇਂਦਰ ਖੋਲੀ ਖੜਾ, ਜਾਂ ਜਾ ਕੇ ਦੇਖ ਲਓ ਬਠਿੰਡਾ ਆਪਣਾ ਆਪਣਾ ਜਿਹੜਾ ਕਿਹੜਾ ਰੋਡ ਆ ਉਹ ਅਜੀਤ ਰੋਡ ਤੇ ਭੈਣੇ। ਅਗਲੀ ਗੱਲ ਸੁਣ ਲਓ ਭੈਣੇ, ਮੈਂ ਬਾਈ ਜੀ ਦਸ ਕਰੋੜ ਰੁਪਇਆ ਰੀਤ ਕੌੜਾ ਏਜੰਟ ਹੈ ਮੋਹਾਲੀ ਦੇ ਵਿੱਚ, ਦਸ ਕਰੋੜ ਰੁਪਇਆ ਮੈਂ ਤੋਂ ਵਾਪਸ ਕਰਵਾਤਾ ਤੇ ਮੀਤ ਹੇਰ ਜਿਹੜਾ ਮੀਤ ਹੇਰ ਆ ਉਹਨੂੰ ਸਨਮਾਨਿਤ ਕਰਕੇ ਆਇਆ ਤੇ ਉਹਨੂੰ ਬਚਾਇਆ, ਉਹਦੇ ਉੱਪਰ ਮੈਂ ਪਰਚਾ ਕਰਵਾਇਆ ਧੱਕੇ ਨਾਲ। ਉਹਨੂੰ ਵਿਚਾਰਾ ਜਿਹਨੇ ਢਾਈ ਤਿੰਨ ਸੌ ਕਰੋੜ ਦੀ ਠੱਗੀ ਮਾਰੀ ਆ, ਆਪਣੇ ਆ ਸੈਂਟਰ ਖੇਲੂ ਖੜੇ ਨੇ। ਕਾਲਜਾਂ ਦੀ ਸਿੱਖਿਆ ਪ੍ਰਣਾਲੀ ਸਾਡੀ ਬਿਲਕੁਲ ਖਤਮ ਹੋ ਗਈ ਬਾਈ ਜੀ। ਨਾ ਆਉਣ ਵਾਲੇ ਸਮੇਂ ਦੇ ਵਿੱਚ ਬਾਰ੍ਹਵੀਂ ਤੋਂ ਬਾਅਦ ਜਿਹੜੀ ਅਸੀਂ ਸਾਡੇ ਨੌਜਵਾਨ ਡਿਗਰੀਆਂ ਕਰਦੇ, ਸਾਡੇ ਨੌਜਵਾਨ ਮਾਸਟਰ ਕਰਦੇ, ਸਾਡੇ ਨੌਜਵਾਨ ਬੀਐਡ ਐਮਏ ਕਰਦੇ, ਸਾਡੇ ਨੌਜਵਾਨ ਡਿਪਲੋਮੇ ਕਰਦੇ, ਉਹ ਸਿੱਖਿਆ ਬਿਲਕੁਲ ਤਹਿਸ ਨਹਿਸ ਖਤਮ ਹੋ ਗਈ punjab ਦੇ ਵਿੱਚੋਂ ਬਾਈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਆਪਣਾ ਟੀਚਰ, ਪ੍ਰੋਫੈਸਰ, ਪੁਲਿਸ ਦੇ ਵਿੱਚ ਕਿਹਨੇ ਭਰਤੀ ਹੋਣਾ? ਜਿਹੜੇ ਅਸੀਂ ਬੀਏ ਐਮਏ ਗ੍ਰੈਜੂਏਸ਼ਨ ਕਰਕੇ ਨੌਕਰੀਆਂ ਲੈਣੇ। ਇਹ ਪੁੱਛੋ bhagwant mann ਨੂੰ, ਅੱਠ ਅੱਠ ਸੱਤਰ ਅੱਸੀ ਹਜ਼ਾਰ ਏਜੰਟ punjab ਦੇ ਵਿੱਚੋਂ ਕਿਉਂ ਬਿਠਾਇਆ? ਮੈਂ ਸੱਤਰ ਅੱਸੀ ਕਰੋੜ ਰੁਪਇਆ ਲੋਕਾਂ ਨਾਲ ਵਾਪਸ ਕਰਵਾਤਾ। ਕੋਈ ਪੰਜ ਰੁਪਏ ਕਦੇ ਮੇਰਾ ਮੂੰਹ ਕਾਲਾ ਕਰਦੇ ਕਿਥੋਂ ਲੈਤੇ ਹੋਣ। ਨੌ ਪਰਚੇ ਮੇਰੇ ਉੱਪਰ ਪਾਤੇ, ਮਰੀ ਹੋਈ ਮੇਰੀ ਮਾਂ ਤੇ ਇਹਨਾਂ ਨੇ ਪਰਚਾ ਪਾਤਾ। ਮਾੜਾ ਕੀ ਕੀਤਾ ਬਾਈ ਜੀ? ਇਸ ਗੱਲ ਦੀ ਚੀਜ਼ ਦੀ ਸਮਝ ਨਹੀਂ ਆ ਰਹੀ ਵੀ ਦੱਸੋ। ਇੱਕ ਵਾਰ ਤਾਂ ਤੁਸੀਂ ਡੰਡੌਰਾ ਲੱਗਦੇ ਹੋ ਬੰਨ ਕੇ ਭਗਤ ਸਿੰਘ ਵਾਲੀ ਗੱਲ, ਭਗਤ ਸਿੰਘ ਵਾਲੀਆਂ ਗੱਲਾਂ ਕਰਦੇ ਹੋ, ਗੱਲ ਕਿਹੜੀ ਤੇ ਖੜੇ ਹੋ? ਇੱਕ ਤੇ ਦਾ ਜਵਾਬ ਦੇ ਦਿਓ। ਜਿਹੜੀ punjab ਦੀ ਸਿੱਖਿਆ ਪ੍ਰਣਾਲੀ ਖਤਮ ਹੋ ਰਹੀ ਆ ਬਾਈ, ਸਾਡੇ ਕੋਲੇ ਸਾਡੇ ਸੰਗਰੂਰ ਹਸਪਤਾਲ ਆ ਪੀਜੀਆਈ, ਪੀਜੀਆਈ ਹਸਪਤਾਲ ਦੇ ਵਿੱਚ ਸੱਠ ਸੱਤਰ ਸਾਡੀਆਂ ਕੁੜੀਆਂ ਨੇ, ਸਾਡੀਆਂ ਰਵਿਦਾਸੀਆ ਸਿੱਖਾਂ ਦੀਆਂ, ਸਾਡੀਆਂ ਮਜ਼੍ਹਬੀ ਸਿੱਖਾਂ ਦੀਆਂ, ਸਾਡੇ ਜ਼ਿਮੀਂਦਾਰਾਂ ਦੀਆਂ, ਜਿਨ੍ਹਾਂ ਕੁੜੀਆਂ ਨੇ ਦੋ ਸਾਲ ਮਿਹਨਤ ਕਰਕੇ ਹਸਪਤਾਲ ਖੜਾ ਕੀਤਾ, ਹਸਪਤਾਲ ਚਲਾਇਆ। ਸਾਡੀਆਂ ਕੁੜੀਆਂ ਨੂੰ ਬਗਾਨਿਆਂ ਨੇ, ਦਿੱਲੀ ਵਾਲਿਆਂ ਨੇ ਦੁੱਧ 'ਚੋਂ ਮੱਖੀ ਵਾਂਗੂ ਕੱਢ ਕੇ ਮਾਰਿਆ। ਦਿੱਲੀ ਦੀ ਉੱਥੋਂ ਦੀ ਉਹ ਹੈ ਉਹਦੀ ਚੇਅਰਮੈਨ, ਉਹਨੇ ਭੈਣੇ ਕੀ ਕਰਿਆ, ਆਪਣੀਆਂ ਕੁੜੀਆਂ ਲਿਆ ਕੇ ਬਾਈ ਜੀ ਉੱਥੇ ਫਿੱਟ ਕਰ ਲਈਆਂ। ਆਪਣੀਆਂ ਕੁੜੀਆਂ ਜਿਹਨਾਂ ਦੀ ਤਨਖਾਹ ਸੱਠ ਹਜ਼ਾਰ, ਸਾਡੀਆਂ ਵਾਲੀਆਂ ਕੁੜੀਆਂ ਦੀ ਤਨਖਾਹ ਸਤਾਰਾਂ ਅਠਾਰਾਂ ਹਜ਼ਾਰ ਹੈ। ਸਾਡੀਆਂ ਕੁੜੀਆਂ ਧਰਨਾ ਲਾਈ ਨੂੰ ਚਾਰ ਪੰਜ ਮਹੀਨੇ ਹੋ ਗਏ ਟਰਾਲੀ ਤੇ ਬੈਠੀਆਂ ਨੂੰ। ਸਾਡੇ ਕੁੜੀਆਂ ਦੀ ਪੜ੍ਹਾਈ ਵੀ ਵੱਧ ਹੈ, ਸਾਡੇ ਕੁੜੀਆਂ ਦਾ ਤਜਰਬਾ ਵੀ ਵੱਧ ਹੈ। ਉਹਨਾਂ ਨੂੰ ਤੁਸੀਂ ਸੱਠ ਹਜ਼ਾਰ ਰੁਪਏ ਦੇ ਰਹੇ ਹੋ, ਸਾਡੇ ਕੁੜੀਆਂ ਨੂੰ ਅਠਾਰਾਂ ਹਜ਼ਾਰ ਰੁਪਏ ਦੇ ਰਹੇ ਹੋ।
ਕਾਲਜ ਸਿੱਖਿਆ ਪ੍ਰਣਾਲੀ ਬਿਲਕੁਲ ਖਤਮ ਕਰਤੀ, bhagwant mann ਬੋਲਣ ਨੂੰ ਤਿਆਰ ਨਹੀਂ ਉਸ ਮੁੱਦੇ ਤੇ, ਲਿਆ ਕੇ ਬਾਹਰਲੇ ਫਿੱਟ ਕਰਤੇ। ਆਈਐਸ ਤਾਂ ਪੀਸੀਐਸ ਤਾਂ ਕਿੱਥੇ ਬਣਨਗੇ, ਸਾਡੇ ਤਾਂ ਦੂਜੀਆਂ ਨੌਕਰੀਆਂ ਵੀ ਜਾ ਰਹੀਆਂ ਨੇ। ਆਹ ਕੁਝ ਤੁਹਾਡੇ punjab ਨਾਲ ਹੋ ਰਿਹਾ। ਜਿਹੜੀਆਂ ਆਹ ਚੀਜ਼ਾਂ ਨੇ, ਸਾਰੀਆਂ ਗੱਲਾਂ ਫੇਕ ਨੇਗੀਆਂ, ਇੱਕ ਵੀ ਗੱਲ ਪੜ੍ਹ ਲਓ ਇਹਦੇ ਵਿੱਚ ਲੀਰਾਂ ਦੀ ਖੁੱਦੋਂ ਵਾਂਗੂ ਕੋਈ ਚੰਗੀ ਗੱਲ ਨਹੀਂ। ਇਹ ਤੋਂ ਤਾਂ ਵੱਧ ਮੈਂ ਗੱਲ ਕਰ ਬੋਲਦਾ ਨਹੀਂ ਹੁੰਦਾ, ਪਰ ਮੈਂ ਗੱਲ ਕਹਿਣੀ ਹੁੰਦੀ, ਇਹ ਤੋਂ ਪਹਿਲਾਂ ਹੋਰ ਸਰਕਾਰਾਂ ਨੇ ਬਥੇਰੇ ਕੰਮ ਕੀਤੇ ਨੇ। ਜਿਹੜਾ ਤੂੰ ਆਹ ਕੰਮ ਗਿਣਾਉਣਾ ਇਹ 'ਚ ਕੀ ਆ ਦੱਸ, ਲੈ ਚ ਕੀ ਆ ਦਿਖਾ। ਫਿਰ ਕਹਿੰਦਾ ਇਹਨਾਂ ਦੇ ਵਿਰੁੱਧ ਬੋਲਦਾ। ਕੋਈ ਇੱਕ ਵੀ ਕੰਮ ਕਰਿਆ ਦਿਖਾ ਦਿਓ ਕੋਈ ਚੱਜ ਦਾ। ਬਿਜਲੀ ਫ੍ਰੀ, ਬਿਜਲੀ ਫ੍ਰੀ, ਬਿਜਲੀ ਫ੍ਰੀ ਕਰੀ ਜਾਂਦਾ। ਫ੍ਰੀ ਕਿੱਥੇ ਆ ਬਿਜਲੀ? ਜਿਹੜੇ ਤੂੰ ਬਿਜਲੀ ਦਾ ਗੱਲਾਂ ਤੂੰ ਕਰਦਾ, ਉਹ ਭਰਾਵਾ ਸਾਨੂੰ ਅਸੀਂ ਸਾਰਾ ਪਤਾ ਕਿ punjab ਦੇ ਵਿੱਚ ਢਾਈ ਤਿੰਨ ਢਾਈ ਢਾਈ ਤਿੰਨ ਤਿੰਨ ਸੌ ਫੁੱਟ ਤੇ ਪਾਣੀ ਚਲਾ ਗਿਆ। ਜਿਹੜੇ ਤੂੰ ਗੱਲਾਂ ਕਰਦਾ, punjab ਦੇ ਵਿੱਚ ਡਾਰਕ ਜ਼ੋਨ ਦੇ ਵਿੱਚ ਸੌ ਪਿੰਡ ਆ ਗਿਆ। ਅਸੀਂ ਇੱਕ ਮਹੀਨਾ ਧਰਨਾ ਲਾ ਕੇ ਰੱਖਿਆ ਕੱਲ ਖੁਰਦ ਨਹਿਰਾਂ ਤੇ, ਨਹਿਰਾਂ ਦੇ ਮੈਂ ਤੇ ਲੱਖੇ ਨੇ ਪਾਣੀ ਅੱਸੀ ਕਰੋੜ ਅੱਸੀ ਕਿਲੋਮੀਟਰ ਕਾਗਜ਼ ਪਾਣੋਂ ਬੰਦ ਕਰਾਇਆ। ਨਹਿਰੀ ਪਾਣੀ ਦਾ ਤੇਰਾ ਖੋਹ ਕੇ ਲੈ ਜਾਂਦੇ ਨੇ, ਤੂੰ ਕਹਿੰਦਾ ਟੇਲਾਂ ਦੇ ਪਾਣੀ ਪਹੁੰਚਾ ਦੂੰ। ਦੋ ਸੌ ਪਟਵਾਰੀ ਉੱਪਰ ਇਹਨੇ ਚੱਕ ਕੇ ਮੁਤੱਲਲ ਕਰਤਾ ਇਹਨੇ ਭਰਾਵੋ। ਕਹਿੰਦਾ ਮੈਨੂੰ ਝੂਠੀਆਂ ਰਿਪੋਰਟਾਂ ਬਣਾ ਕੇ ਦਿਓ ਵੀ ਮੈਂ ਟੇਲਾਂ ਤੱਕ ਪਾਣੀ ਪਹੁੰਚਾਤਾ। ਪਟਵਾਰੀ ਕਹਿੰਦੇ ਜੇ ਅਸੀਂ ਇਹ ਰਿਪੋਰਟਾਂ ਬਣਾਤੀਆਂ, ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਪਾਣੀ ਦਾ ਕੇਸ ਚੱਲੀ ਜਾਂਦਾ, ਉਹ ਭਰਾਵਾ ਸੁਪਰੀਮ ਕੋਰਟ ਨੇ ਐਕਸ਼ਨ ਲੈ ਲੈਣਾ ਵੀ punjab ਦੇ ਕੋਲੇ ਪਾਣੀ ਮਾ ਟੇਲਾਂ ਤੱਕ ਪਹੁੰਚ ਗਿਆ, ਤੇਰਾ ਚੱਕ ਕੇ ਪਾਣੀ ਖੋਹ ਕੇ ਲੈ ਕੇ ਜਾਣਗੇ। ਆਹ ਕੁਛ ਆਪਣੇ ਝੂਠੀਆਂ ਥੌਰਤਾਂ ਦੇ ਮਾਰੇ ਦਾ ਕੁਛ ਕਰ ਰਹੇ ਨੇ ਵੀਰੋ ਮੇਰੇ ਭਰਾਵੋ। ਇਹ ਸਾਰਾ ਜਿਹੜਾ ਝੂਠਾ ਡਰਾਮਾਬਾਜ਼ੀ ਜਿਹੜੀ ਪਾਰਟੀ ਹੈ, ਆਪਾਂ ਇਸ ਚੀਜ਼ ਨੂੰ ਸਮਝੀਏ ਮੇਰੇ ਵੀਰੋ ਮੇਰੇ ਭਰਾਵੋ। ਜਿਹੜੇ ਨੌਜਵਾਨ ਕਹਿੰਦੇ ਨੇ ਵੀ ਅਸੀਂ punjab ਦੇ ਮੁੱਦਿਆਂ ਲਈ ਆਹ ਕਰਨਾ, ਕੋਈ ਇਹਦੇ ਕੋਲੇ punjab ਦਾ ਮੁੱਦਾ ਨਹੀਂ, ਕੋਈ ਹੋਰ ਨਹੀਂ, ਕੇਜਰੀਵਾਲ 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 ਹੋਈ ਜਾਂਦਾ। punjab ਦਾ ਕਿੰਨਾ ਕੁਝ ਖੋਹ ਕੇ ਲੈ ਗਏ। ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਸਾਡੀ ਹਿੱਸੇਦਾਰੀ ਖਤਮ ਕਰਕੇ ਮਾਰੀ। ਕਿਸਾਨੀ ਸਾਡਾ ਅੰਦੋਲਨ ਚੱਲ ਰਿਹਾ, ਸਾਡੇ ਨੌਜਵਾਨਾਂ ਤੋਂ ਉੱਪਰ ਆ ਕੇ ਦਿੱਲੀ ਵਾਲੇ ਗੋਲੀ ਮਾਰ ਗਏ ਭਰਾਵੋ, ਉਹਨਾਂ ਤੇ ਜ਼ੀਰੋ ਐਫ ਆਰ ਆਈ ਦਰਜ ਕਰੀ ਆ। ਜਿਹੜਾ ਕਿਸੇ ਟਾਈਮ ਕਹਿੰਦਾ ਹੁੰਦਾ ਬਾਦਲਾਂ ਨੂੰ ਵੀ ਪੁਲਿਸ ਵੀ ਅਣਪਛਾਤੀ ਹੋਈ ਆ, ਹੁਣ ਤੇਰੇ ਕੋਲੇ ਪਾਵਰ ਆ, ਹੁਣ ਕਿਵੇਂ ਪੁਲਿਸ ਅਣਪਛਾਤੀ ਹੋ ਗਈ?